ਸਰਕਾਰ ਨੂੰ ਅਹਿਸਾਸ ਕਰਾ ਦੇ ਕਿ ਤੁਹਾਡੀ ਕਾਰਗੁਜ਼ਾਰੀ ਤੇ ਅਸੀਂ ਨਹੀਂ ਖੁਸ਼ ਹਾਂ। ਔਰ ਮੈਨੂੰ ਪੂਰਨ ਵਿਸ਼ਵਾਸ ਹੈ ਫਤਵਾ ਪੰਜਾਬ 'ਚ ਕਾਂਗਰਸ ਦੇ ਹਿੱਤ ਵਿੱਚ ਬੜੀ ਭਾਰੀ ਬਹੁਮਤ 'ਚ ਆਏਗਾ। ਕੜੱਕੀ ਲੂ 'ਚ ਅੰਦਰ ਆ ਰਹੀ ਸੀਗੀ, ਉਸ ਦੇ ਬਾਵਜੂਦ ਵੀ ਲੋਕ ਆਖਿਰ ਤੱਕ ਰਾਹੁਲ ਗਾਂਧੀ ਨੂੰ ਸੁਣਦੇ ਰਹੇ। ਹਿੰਦੁਸਤਾਨ ਦਾ ਪਹਿਲੀ ਵਾਰ ਰਿਕਾਰਡ ਟੁੱਟਿਆ ਕਿ ਬਠਿੰਡੇ ਤੋਂ ਪੰਜਾਹ ਪੁਆਇੰਟ ਸੱਤ ਡਿਗਰੀ ਕੱਲ੍ਹ ਟੈਂਪਰੇਚਰ ਗਿਆ। ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਵੀ ਇਹ ਅਹਿਸਾਸ ਹੋ ਰਿਹਾ ਕਿ ਜਿਹੜਾ ਸੰਵਿਧਾਨ ਨੂੰ ਤਬਦੀਲ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ, ਉਹ ਸਾਡੇ ਦੇਸ਼ ਦੇ ਭਵਿੱਖ ਲਈ ਚੰਗਾ ਨਹੀਂ ਹੈ, ਮਾੜਾ ਹੈ।
ਚੋਣ ਪ੍ਰਚਾਰ ਅੱਜ ਸ਼ਾਮ ਚਾਰ ਵਜੇ ਬੰਦ ਹੋ ਜਾਣਾ। ਰਾਜਨੀਤਿਕ ਆਗੂ ਨੇ ਜਿਹੜੇ ਉਹ ਗੁਪਤ ਪਾ ਮੀਟਿੰਗਾਂ ਨੇ ਜਿਹੜੀਆਂ ਉਹ ਜ਼ਰੂਰ ਕਰਨਗੇ। ਗੱਲਬਾਤ ਕਰਾਂਗੇ ਅਸੀਂ ਸਾਬਕਾ ਕੈਬਨਿਟ ਮਿਨਿਸਟਰ ਨੇ ਪੰਜਾਬ ਦੇ ਕਾਕਾ ਰਣਦੀਪ ਸਿੰਘ ਦੇ ਨਾਲ, ਕਿਉਂਕਿ ਚਾਰ ਵਜੇ ਚੋਣ ਪ੍ਰਚਾਰ ਬੰਦ ਤੇ ਅੱਜ ਕੀ ਕੀ ਪ੍ਰੋਗਰਾਮ ਨੇ ਜਿਹੜੇ ਨਾਭਾ ਅਤੇ ਅਮਲੋਹ ਦੇ ਵਿੱਚ ਉਹ ਉਲੀਕੇ ਜਾਣਗੇ, ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ ਕਾਕਾ ਜੀ, ਅੱਜ ਕਹਿੰਦੇ ਕੁਝ ਘੰਟੇ ਬਾਕੀ ਨੇ ਚੋਣ ਪ੍ਰਚਾਰ ਬੰਦ ਦੇ ਵਿੱਚ?
ਇਹ ਸਾਡੀ ਇੰਡਸਟਰੀਅਲ ਇੰਡਸਟਰੀਅਲਿਸਟਾਂ ਨਾਲ ਮੀਟਿੰਗ ਹੈ ਔਰ ਅੱਜ ਲੋਕਾਂ 'ਚ ਬੜਾ ਉਤਸ਼ਾਹ। ਕੱਲ੍ਹ ਰਾਹੁਲ ਗਾਂਧੀ ਜੀ ਪਟਿਆਲੇ ਆਏ, ਬੜਾ ਚਾਅ ਦੇਖਣ ਨੂੰ ਮਿਲਿਆ। ਲੋਕਾਂ 'ਚ ਇੱਕ ਭਾਵਨਾ ਹੈ ਕਿ ਕਿਤੇ ਨਾ ਕਿਤੇ ਜਿਹੜੀ ਵੋਟ ਦਾ ਅਖਤਿਆਰ ਹੈ, ਅਧਿਕਾਰ ਹੈ, ਹੱਕ ਸਾਨੂੰ ਮਿਲਿਆ ਹੈ, ਉਹਦੇ ਤਹਿਤ ਅਸੀਂ ਸਰਕਾਰ ਨੂੰ, ਚਾਹੇ ਸੂਬੇ ਦੀ ਚਾਹੇ ਕੇਂਦਰ ਦੀ ਸਰਕਾਰ ਨੂੰ, ਉਸ ਦੇ ਤਹਿਤ ਅਸੀਂ ਰੋਸ ਦਾ ਦਾ ਆਪਣੀ ਦਰਜ ਕਰਾ ਕੇ ਸਰਕਾਰ ਨੂੰ ਅਹਿਸਾਸ ਕਰਾ ਦਈਏ ਕਿ ਤੁਹਾਡੀ ਕਾਰਗੁਜ਼ਾਰੀ ਤੇ ਅਸੀਂ ਨਹੀਂ ਖੁਸ਼ ਹਾਂ। ਔਰ ਮੈਨੂੰ ਪੂਰਨ ਵਿਸ਼ਵਾਸ ਹੈ ਫਤਵਾ ਪੰਜਾਬ 'ਚ ਕਾਂਗਰਸ ਦੇ ਹਿੱਤ ਵਿੱਚ ਬੜੀ ਭਾਰੀ ਬਹੁਮਤ 'ਚ ਆਏਗਾ।
ਸੰਤਾਲੀ ਅੜਤਾਲੀ ਡਿਗਰੀ ਟੈਂਪਰੇਚਰ ਰਣਦੀਪ ਜੀ ਬਹੁਤ ਜ਼ਿਆਦਾ, ਪਰ ਲੋਕਾਂ ਦਾ ਉਤਸ਼ਾਹ ਕਿਸ ਤਰ੍ਹਾਂ ਦੇਖਿਆ ਤੁਸੀਂ ਇੰਨੇ ਟੈਂਪਰੇਚਰ ਦੇ ਬਾਵਜੂਦ?
ਕੱਲ੍ਹ ਜਿਵੇਂ ਮੈਂ ਤੁਹਾਨੂੰ ਜ਼ਿਕਰ ਕੀਤਾ, ਰਾਹੁਲ ਜੀ ਆਏ ਸੀਗੇ ਔਰ ਉੱਥੇ ਇੱਕ ਹਜੂਮ, ਜਿਵੇਂ ਲੋਕਾਂ ਦੀ ਦਰਿਆ ਵਗਦਾ ਹੈ, ਉਹੋ ਜਿਹਾ ਹਾਲਾਤ ਪੋਲੋ ਗਰਾਊਂਡ ਸੀਗੇ ਔਰ ਕੜੱਕੀ ਲੂ 'ਚ ਅੰਦਰ ਆ ਰਹੀ ਸੀਗੀ, ਉਸ ਦੇ ਬਾਵਜੂਦ ਵੀ ਲੋਕ ਆਖਿਰ ਤੱਕ ਰਾਹੁਲ ਗਾਂਧੀ ਨੂੰ ਸੁਣਦੇ ਰਹੇ, ਜਦਕਿ ਰਾਹੁਲ ਜੀ ਤਕਰੀਬਨ ਤਿੰਨ ਚਾਰ ਘੰਟੇ ਲੇਟ ਹੋਏ, ਲੇਕਿਨ ਲੋਕਾਂ ਦਾ ਉਤਸ਼ਾਹ ਉਵੇਂ ਹੀ ਬਰਕਰਾਰ ਰਿਹਾ। ਇਸੇ ਤਰੀਕੇ ਨਾਲ ਅਸੀਂ ਵੀ ਆਪਣੇ ਤੌਰ 'ਤੇ ਲੱਗੇ ਔਰ ਮੈਂ ਸਮਝਦਾ ਮੈਂ ਉਹਨਾਂ ਲੋਕਾਂ 'ਤੇ, ਪੰਜਾਬ ਦੇ ਲੋਕਾਂ ਨੂੰ ਸਿਰ ਝੁਕਾ ਕੇ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਇੱਕ ਆਪਣਾ ਜੋਸ਼ ਤੇ ਦਿਖਾਇਆ ਹੈਗਾ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਔਰ ਉਹਦੇ ਨਾਲ ਸਾਡੀ ਹੌਸਲਾ ਅਫਜ਼ਾਈ ਕੀਤੀ।
ਔਰ ਮੇਰਾ ਖਿਆਲ ਹੈ ਪੰਜਾਬ ਦੇ ਇਤਿਹਾਸ 'ਚ ਕੱਲ੍ਹ ਮੀਡੀਆ ਦੇ ਤਹਿਤ ਹੀ ਜ਼ਿਕਰ ਹੋਇਆ ਸੀ ਕਿ ਹਿੰਦੁਸਤਾਨ ਦਾ ਪਹਿਲੀ ਵਾਰ ਰਿਕਾਰਡ ਟੁੱਟਿਆ ਕਿ ਬਠਿੰਡੇ ਤੋਂ ਪੰਜਾਹ ਪੁਆਇੰਟ ਸੱਤ ਡਿਗਰੀ ਕੱਲ੍ਹ ਟੈਂਪਰੇਚਰ ਗਿਆ, ਔਰ ਮੇਰਾ ਖਿਆਲ ਹੈ ਚਾਲੀ ਸਾਲਾਂ ਤੋਂ ਬਾਅਦ ਹੋਇਆ। ਉਸ ਦੇ ਬਾਵਜੂਦ ਵੀ ਲੋਕਾਂ 'ਚ ਜਿਹੜਾ ਜੋਸ਼ ਹੈ, ਮੈਂ ਸਮਝਦਾ ਉਹਨਾਂ ਨੂੰ ਸਾਰਿਆਂ ਨੂੰ ਨਤਮਸਤਕ ਹੈ।
ਬਿਲਕੁਲ, ਨਾਭਾ ਦੀ ਧਰਤੀ ਤੇ ਰਾਹੁਲ ਗਾਂਧੀ ਰੁਕਦੇ ਨੇ ਪੰਦਰਾਂ ਤੋਂ ਵੀਹ ਮਿੰਟ ਤੇ ਖਾਣਾ ਵੀ ਖਾ ਕੇ ਜਾਂਦੇ ਨੇ।
ਉਹਨਾਂ ਨੇ ਆਉਣਾ ਸੀਗਾ, ਉਹ ਰਾਜਗੜ੍ਹ ਤੋਂ ਆਏ ਸੀਗੇ ਕੱਲ੍ਹ। ਰਾਜਗੜ੍ਹ ਜਿਹੜਾ ਪਿੰਡ ਹੈਗਾ ਉਹ ਪਾਇਲ 'ਚ ਮਲੇਰਕੋਟਲੇ ਕੋਲ ਪੈਂਦਾ ਹੈਗਾ, ਔਰ ਉਹਨਾਂ ਜਿਹੜਾ ਰੂਟ ਲੱਗਿਆ ਸੀ ਸਵੇਰੇ, ਉਹ ਬਕਾਇਦਾ ਉੱਥੋਂ ਉਹਨਾਂ ਨੇ ਬਾਗੜੀਆਂ, ਬਾਗੜੀਆਂ ਤੋਂ ਨਾਭਾ, ਚੌਧਰੀ ਮਾਜਰੇ ਦੀ ਪੁਲੀ ਤੋਂ ਲੈ ਕੇ ਉਹਨਾਂ ਨੇ ਕੈਂਟ ਰੋਡ ਤੋਂ ਨਿਕਲ ਕੇ ਜਾਣਾ ਸੀਗਾ। ਅਸੀਂ ਵੀ ਉਹਨਾਂ ਦਾ ਇੱਥੇ ਸਵਾਗਤ ਕਰ ਸਕਦੇ, ਪਰ ਮੈਂ ਉਚਿਤ ਜਾਂ ਮੁਨਾਸਿਬ ਨਹੀਂ ਸਮਝਿਆ, ਕਿਉਂਕਿ ਸਾਡਾ ਫਰਜ਼ ਬਣਦਾ ਸੀ ਰਾਹੁਲ ਗਾਂਧੀ ਜੀ ਦੀ ਰੈਲੀ ਬਕਾਇਦਾ ਪਟਿਆਲੇ 'ਚ ਹੈ, ਔਰ ਪਟਿਆਲੇ 'ਚ ਅਸੀਂ ਆਪਣੀ ਬੱਸਾਂ ਭਰ ਕੇ ਇਕੱਠੇ ਹੋ ਕੇ ਗਏ ਸੀ।
ਬਿਲਕੁਲ, ਇੱਕ ਪਾਸੇ ਪਾਸਾ ਵੀ ਪਲਟਣਾ, ਹਿੰਦੁਸਤਾਨ ਦੀ ਸਰਕਾਰ ਵੀ ਬਣਨੀ ਆ। ਲਾਸਟ ਕੁਐਸਚਨ ਆ ਸਾਡਾ ਕਿ ਵੋਟਰਾਂ ਨੂੰ ਜਿਹੜੀ ਅਪੀਲ ਕਰੋਗੇ ਤੁਸੀਂ ਵੋਟ ਪਾਉਣ ਦੀ?
ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਸਾਰਿਆਂ ਨੂੰ ਜ਼ਰੂਰ ਹੱਥ ਜੋੜ ਕੇ ਬੇਨਤੀ ਕਰੂੰਗਾ, ਇਹ ਇੱਕ ਬੜਾ ਭਾਰੀ ਸਾਨੂੰ ਤਾਕਤ ਦਿੱਤੀ ਹੈ, ਵੋਟ ਪਾਉਣ ਦੀ ਤਾਕਤ, ਜਿਹੜੇ ਸਾਡੇ ਸੰਵਿਧਾਨ 'ਚ ਬਾਬਾ ਸਾਹਿਬ ਅੰਬੇਦਕਰ ਨੇ ਇਹ ਸਾਨੂੰ ਹੱਕ ਦਿੱਤਾ ਸੀਗਾ ਔਰ ਉਹਦੇ ਤਹਿਤ ਅਸੀਂ ਸਰਕਾਰਾਂ ਬਣਾਉਂਦੇ। ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਵੀ ਇਹ ਅਹਿਸਾਸ ਹੋ ਰਿਹਾ ਹੈ ਕਿ ਜਿਹੜਾ ਸੰਵਿਧਾਨ ਨੂੰ ਤਬਦੀਲ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ ਉਹ ਸਾਡੇ ਦੇਸ਼ ਦੇ ਭਵਿੱਖ ਲਈ ਚੰਗਾ ਨਹੀਂ ਹੈ, ਮਾੜਾ ਹੈ। ਔਰ ਬਕਾਇਦਾ ਕਿਤੇ ਨਾ ਕਿਤੇ ਜਿਹੜੀ ਸਾਡੀ ਦੇਸ਼ ਦੀ ਮਹਿੰਗਾਈ ਤੇ ਬੇਰੁਜ਼ਗਾਰੀ ਦੇਸ਼ 'ਚ ਵੱਧ ਰਹੀ ਹੈ, ਉਹਨੂੰ ਧਰਮ ਦੀ ਵਰਤੋਂ ਕਰਕੇ ਬਕਾਇਦਾ ਉਹਨੂੰ ਓਹਲਾ ਜਾਂ ਲੁਕਾਉਣ ਦਾ ਉਪਰਾਲਾ ਕੀਤਾ ਜਾ ਰਿਹਾ। ਔਰ ਮੇਰਾ ਖਿਆਲ ਹੈ ਜਿਹੜਾ ਪਹਿਲੇ ਪੰਨੇ ਆਪਾਂ ਜਦ ਸੰਵਿਧਾਨ ਦੇ ਪੜ੍ਹਦੇ, ਉਸ 'ਚ ਬਕਾਇਦਾ ਦਰਜ ਹੈ ਕਾਨੂੰਨ ਦੇ ਤਹਿਤ ਹਰ ਧਰਮ ਦਾ ਸਤਿਕਾਰ ਮਾਨ ਕਰਨਾ ਹਰ ਹਿੰਦੁਸਤਾਨ ਨਾਗਰਿਕ ਦਾ ਫਰਜ਼ ਤੇ ਧਰਮ ਹੈ। ਜੇ ਐਤਕੀਂ ਵੀ ਤੁਸੀਂ ਵੋਟ ਪਾਣੀ ਹੈ, ਤਕੜੇ ਹੋ ਕੇ ਆਪਣੀ ਦੇਸ਼ ਦੀ ਅਖੰਡਤਾ ਤੇ ਏਕਤਾ ਨੂੰ ਬਰਕਰਾਰ ਰੱਖਣ ਲਈ, ਸੰਵਿਧਾਨ ਨੂੰ ਬਚਾਉਣ ਲਈ ਔਰ ਉਹਨਾਂ ਸ਼ਹੀਦਾਂ ਨੂੰ, ਉਹਨਾਂ ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ, ਉਹਨਾਂ ਨੂੰ ਨਜ਼ਰਅੰਦਾਜ਼ ਨਾ ਹੋਣ ਦੇ ਆਪਾਂ ਤਕੜੇ ਹੋ ਕੇ ਪਹਿਲੀ ਤਰੀਕ ਨੂੰ ਵੋਟ ਪਾ ਕੇ ਸਾਡੇ ਦੇਸ਼ ਦੀ ਅਖੰਡਤਾ ਤੇ ਏਕਤਾ ਨੂੰ ਬਰਕਰਾਰ ਰੱਖ ਸਕੀਏ। ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂ ਬਿਲਕੁਲ, ਕਾਕਾ ਰਣਦੀਪ ਸਿੰਘ ਜੀ ਨੇ ਲੋਕਾਂ ਨੂੰ ਅਪੀਲ ਕੀਤੀ ਹੈ, ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਤੁਹਾਡੀ ਇਸ ਵੋਟ ਦੇ ਨਾਲ ਚੁਣਿਆ ਜਾਣਾ, ਸੰਵਿਧਾਨ ਨੂੰ ਬਚਾਉਣਾ ਅਤਿ ਜ਼ਰੂਰੀ ਹੈ, ਆਪਣੀ ਵੋਟ ਦਾ ਸਾਰੇ ਇਸਤੇਮਾਲ ਕਰਨ। ਨਾਭਾ ਤੋਂ ਹਰਮੀਤ ਸਿੰਘ ਮਾਨ।